ਲੈ ਵੀ ਸੱਜਣੋ, ਕੁਝ ਕੁ ਸਮਾਂ ਬਾਕੀ ਆ, ਸੋਲਾਂ ਜੂਨ ਆ ਗਈ। ਆਹ ਡਰਾ ਨਿਕਲ ਜਾਣਾ ਮਿੱਤਰੋ, ਮੇਨ ਨਿਕਲਣਾ ਤੇਈ ਨੂੰ ਤੇ ਮਿੰਨੀ ਨਿਕਲਣਾ ਸੋਲਾਂ ਨੂੰ। ਖਿੱਚ ਕੇ ਟੋਕਨ ਪਾ ਲਓ। ਹਾਂਜੀ, ਸਤਿ ਸ਼੍ਰੀ ਅਕਾਲ ਸੰਗਤ ਜੀ। ਅੱਜ ਆਪਾਂ ਖੜੇ ਹਾਂ ਬਰਨਾਲਾ ਜ਼ਿਲ੍ਹਾ ਦੇ ਪਿੰਡ ਸੰਘੇੜਾ ਵਿਖੇ, ਜਿੱਥੇ ਕਿ ਗੁਰੂ ਘਰ ਦੀ ਸੇਵਾ ਲਈ ਡਰਾ ਚੱਲ ਰਿਹਾ। ਆਓ ਕਰਦੇ ਹਾਂ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਕਿ ਨਾਮਾਂ ਦਾ ਵੇਰਵਾ ਦੇ ਦਿਓ ਜੀ।
ਬਈ ਆਪਾਂ ਤੇਈ ਜੂਨ ਨੂੰ ਮੇਨ ਡਰਾ ਕੱਢਣਾ, ਪਰ ਉਸ ਤੋਂ ਪਹਿਲਾਂ ਮੌਸਮ ਨੂੰ ਮੱਦੇਨਜ਼ਰ ਰੱਖਦੇ ਕਿ ਆਪਾਂ ਸੋਲਾਂ ਜੂਨ ਨੂੰ ਮਿੰਨੀ ਡਰਾ ਕੱਢਣਾ, ਜਿਸ ਦੇ ਵਿੱਚ ਸਾਰੇ ਗਰਮੀ ਵਾਲੇ ਇਨਾਮ ਨੇ। ਪਹਿਲੇ ਇਨਾਮ ਦੇ ਵਿੱਚ ਸਪਲਿਟ ਏਸੀ ਇੱਕ ਟਨ ਦਾ ਜਾਂ ਸਕੂਟਰੀ, ਉਹਦੇ ਵਿੱਚ ਵਿੰਡੋ ਏਸੀ, ਫਿਰ ਕੂਲਰ ਤੇ ਛੱਤ ਵਾਲੇ ਪੱਖੇ ਆ ਬਾਈ ਜੀ। ਤੇ ਤੇਈ ਜੂਨ ਨੂੰ ਜਿਹੜਾ ਮੇਨ ਡਰਾ ਕੱਢਣਾ, ਉਸ ਦੇ ਵਿੱਚ ਇੱਕ ਸੌ ਗਿਆਰਾਂ ਇਨਾਮ ਨੇ।
ਠੀਕ ਹੈ ਜੀ।
ਉਸ ਦੇ ਵਿੱਚ ਹੀ ਬਿਲਕੁਲ ਥੋੜਾ ਸਮਾਂ ਬਾਕੀ ਰਹਿ ਗਿਆ। ਪਹਿਲੇ ਇਨਾਮ ਦੇ ਵਿੱਚ ਕਰੇਟਾ, ਉਹਦੀ ਆਪਸ਼ਨ ਦੇ ਵਿੱਚ ਫੋਰ ਬਾਈ ਫੋਰ ਅੱਠ ਸੌ ਪਚਵੰਜਾ ਤੇ ਦੂਜੇ ਉਹਦੀ ਆਪਸ਼ਨ ਦੇ ਵਿੱਚ ਫੋਰ ਬਾਈ ਟੂ ਥਾਰ ਆ ਬਾਈ ਜੀ। ਦੂਜੇ ਇਨਾਮ ਦੇ ਵਿੱਚ ਬੁਲਟ ਮੋਟਰਸਾਈਕਲ ਆ, ਉਹਦੀ ਆਪਸ਼ਨ ਪੰਦਰਾਂ ਪ੍ਰੋ ਮੈਕਸ। ਕੁੱਲ ਇੱਕ ਸੌ ਗਿਆਰਾਂ ਇਨਾਮ ਨੇ ਤੇ ਇਨਾਮ ਦੇਣ ਤੋਂ ਬਾਅਦ ਜਿੰਨੀ ਵੀ ਰਾਸ਼ੀ ਬਚੂਗੀ, ਜਿਹੜਾ ਪਿੱਛੇ ਤੁਸੀਂ ਦਰਬਾਰ ਸਾਹਿਬ ਬਣਦਾ ਦੇਖ ਰਹੇ ਹੋ, ਉਸ ਦੇ ਉੱਤੇ ਪੈਸਾ ਲੱਗੂਗਾ ਜੀ। ਤੇ ਸਾਰਿਆਂ ਤੋਂ ਪਹਿਲਾਂ ਗੂਗਲ ਪੇ ਨੰਬਰ ਨੋਟ ਕਰ ਲਓ, ਅਠੱਤਰ ਇੱਕ ਪੰਤਾਲੀ ਜ਼ੀਰੋ ਇੱਕੀ ਛੱਬੀ ਪਚਾਨਵੇਂ ਜ਼ੀਰੋ ਉੱਨੀ ਬਾਈ ਦੋ ਸੌ ਨੱਬੇ। ਤੇ ਕੂਪਨ ਸਕੀਮ ਤੋਂ ਪਹਿਲਾਂ ਦੱਸਣ ਤੋਂ ਪਹਿਲਾਂ ਬਈ ਉਹ ਜੀਪ ਵੱਲ ਨਿਗਾਹ ਮਰਵਾ ਦਿਓ। ਉਹ ਜੇ ਕੋਈ ਬਈ ਹਜ਼ਾਰ, ਦੋ ਹਜ਼ਾਰ ਜਾਂ ਪੰਜ ਹਜ਼ਾਰ ਦੀ ਐਂਟਰੀ ਕਰਦਾ ਤਾਂ ਜੀਪ ਦੇ ਕੂਪਨ ਬਿਲਕੁਲ ਫ੍ਰੀ ਮਿਲਣਗੇ। ਪੰਜ ਸੌ ਰੁਪਏ ਦੇ ਤਿੰਨ ਕੂਪਨ, ਹਜ਼ਾਰ ਦੇ ਨੌ ਆ, ਦੋ ਹਜ਼ਾਰ ਦੇ ਪੱਚੀ ਤੇ ਪੰਜ ਹਜ਼ਾਰ ਦੇ ਪਚੱਤਰ।